ਤੇ ਚਲੋ ਮੈਂ ਆਪਣੀ ਮਿਹਨਤ ਕਰਨ ਡਿਆ ਵਾਂ ਵੀ ਆ ਵੀਰ ਵੀ ਟੂਲ ਪਲਾਜ਼ੇ ਵਾਲੇ ਚੋਂ ਕਹਿੰਦੇ ਆ ਵੀ ਹੈਲਪ ਤੇਰੀ ਮਤਲਬ ਵੀ ਕਰ ਦਿੰਦੇ ਆ। ਜੋ ਮੈਂ ਪਾਣੀ ਇੱਧਰ ਰੱਖ ਦਿੰਦਾ ਵਾਂ ਤੇ ਮੇਰੇ ਕੋਲ ਲਿਆ ਦਿੰਦੇ ਆ।
ਕਿਸ ਤਰ੍ਹਾਂ ਦੇ ਹਾਲਾਤ ਨੇ? ਕੀ ਵਗਦਾ ਵੀ ਤੁਸੀਂ ਪਾਣੀ ਦੀਆਂ ਬੋਤਲਾਂ ਵੇਚ ਕੇ ਆਪਣਾ ਰੋਜੀ ਰੋਟੀ ਦਾ ਜਿਹੜਾ ਗੁਜ਼ਾਰਾ ਕਰ ਲੈਂਦੇ ਹੋ?
ਸਰ ਜੀ, ਮੈਂ ਨਾ ਫੈਕਟਰੀਆਂ ਬੜੀਆਂ ਘੁੰਮੀਆਂ, ਮੈਨੂੰ ਕੰਮ ਨਹੀਂ ਕਿਤੇ ਮਿਲਿਆ। ਤਿੰਨ ਸੌ ਰੁਪਈਆ ਮੇਰੇ ਕੋਲ ਹੈਗਾ ਸੀ, ਤਿੰਨ ਸੌ ਰੁਪਈਏ ਤੋਂ ਚਲੋ ਮੈਂ ਕੰਮ ਚਾਲੂ ਕੀਤਾ ਵਾ। ਤੇ ਚਲੋ ਜੋ ਵੀ ਸੌ ਦੋ ਸੌ ਬਣਦਾ ਖਰਚਾ ਮੈਂ ਆਪਣੇ ਕਮਰੇ ਦਾ ਕਿਰਾਇਆ ਤੇ ਕੱਢਦਾ ਵਾਂ, ਘਰ ਦਾ ਖਰਚਾ ਵੀ ਚਲੋ ਰੋਟੀ ਪਾਣੀ ਮੈਂ ਬਣਾ ਕੇ ਖਾਂਦਾ ਵਾਂ। ਰਾਤ ਸੁੱਤਿਆਂ ਨੂੰ ਬ- ਜਦੋਂ ਲੰਮੇ ਪਈਦਾ ਚੇਤਾ ਆ ਜਾਂਦਾ ਤੇ ਫਿਰ ਪਾਣੀ ਆਉਂਦਾ ਅੱਖਾਂ 'ਚੋਂ ਵੀ ਇਨਸਾਨ ਇਕੱਲਾ ਰਹਿ ਇਕੱਲਾ ਪੈ ਫੈਮਿਲੀ ਤੋਂ ਬਗੈਰ ਕਿੰਨੀ ਦਿੱਕਤ ਹੁੰਦੀ ਹੈ। ਜਾ ਕੇ ਨਹਾਉਣਾ, ਕੱਪੜੇ ਧੋਣੇ, ਰੋਟੀ ਬਣਾਉਣੀ, ਫਿਰ ਜਾ ਕੇ ਸੌਣਾ ਕਿਤੇ।
ਮੈਨੂੰ ਇਹ ਜਦੋਂ ਤੁਸੀਂ ਵੱਡੇ ਹੋਏ ਸੀ, ਤੁਹਾਨੂੰ ਪਤਾ ਲੱਗਾ ਵੀ ਤੁਹਾਨੂੰ ਪੋਲੀਓ ਹੋਇਆ ਵਾ, ਤੁਹਾਨੂੰ ਦੂਸਰੇ ਬੱਚਿਆਂ ਵਾਂਗੂ ਕਿੰਨਾ ਕੁ ਮਨ 'ਚ ਹੋਇਆ ਵੀ ਰੱਬਾ, ਇੱਕ ਤੇ ਮੇਰੇ ਮਾਪੇ ਦੁਨੀਆ ਤੋਂ ਚਲੇ ਗਏ ਨੇ, ਇੱਕ ਮੈਨੂੰ ਹੈਂਡੀਕੈਪ ਬਣਾਤਾ, ਕਿਸੇ ਦੇ ਅਸਮਰਥ ਬਣਾਤਾ, ਲੈਟਰਿਨ ਬਾਥਰੂਮ ਕਰਨ ਦੀ ਤੰਗੀ ਆ ਗਈ, ਆਮ ਬੱਚਿਆਂ ਵਾਂਗੂ ਚੱਲ ਫਿਰ ਨਹੀਂ ਸਕਦਾ। ਕਿ ਲੱਗਦਾ ਨਹੀਂ ਦੁੱਖਾਂ ਦਾ ਪਹਾੜ ਟੁੱਟ ਗਿਆ ਤੁਹਾਡੇ ਤੇ?
ਮੈਂ ਨਾ ਸਰ ਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਆਪਣੇ ਉਹਨੂੰ ਅੱਖਾਂ ਹੀ ਨਹੀਂ ਨਾ ਵੇਖ ਸਕਿਆ, ਮੈਨੂੰ ਸੁਪਨੇ 'ਚ ਦਿਖ ਜਾਣ। ਠੀਕ ਹੈ, ਮੇਰੇ ਸਿਰ 'ਤੇ ਹੱਥ ਰੱਖਣ, ਮੈਨੂੰ ਸੁਪਨੇ 'ਚ ਦੇਖ ਜਾਣ ਵੀ ਹਾਂ ਪੁੱਤ, ਮੈਂ ਤੇਰਾ ਪਿਓ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਜੰਡਿਆਲਾ ਟੋਲ ਪਲਾਜ਼ੇ ਦੀਆਂ, ਜਿੱਥੇ ਕਿ ਗੋਪੀ ਨਾਂ ਦਾ ਇੱਕ ਸ਼ਖਸ ਜਿਹੜਾ ਕਿ ਬਚਪਨ ਤੋਂ ਹੀ ਹੈਂਡੀਕੈਪ ਆ, ਪੋਲੀਓ ਹੋਇਆ ਵਾ, ਸੋ ਤੁਸੀਂ ਦੇਖ ਸਕਦੇ ਹੋ ਮਿਹਨਤ ਕਰਕੇ ਬੋਤਲਾਂ ਵੇਚ ਰਿਹਾ ਵਾ, ਆਪਣਾ ਪਾਲਣ ਪੋਸ਼ਣ ਕਰਨ ਵਾਸਤੇ ਦੋ ਵਕਤ ਦੀ ਰੋਟੀ ਲਈ ਮਿਹਨਤ ਕਰ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਟੋਲ ਪਲਾਜ਼ੇ ਦੇ ਬੋਤਲਾਂ ਪਾਣੀ ਦੀਆਂ ਜਿਹੜਾ ਕਿ ਪਿਆ ਰਿਹਾ ਵਾ ਅਤੇ ਆਉਂਦੇ ਜਾਂਦੇ ਨੂੰ ਅ, ਤੁਸੀਂ ਦੇਖ ਸਕਦੇ ਹੋ ਲੋਕ ਅ, ਬੱਸਾਂ ਜਿਹੜੀਆਂ ਆਉਂਦੇ ਨੇ, ਖਾਸ ਕਰਕੇ ਜਿਹੜਾ ਟੂਰਿਸਟ ਆਉਂਦੇ ਨੇ, ਅ, ਜਿਹੜਾ ਵੀ ਸੈਲਾਨੀ ਲੰਘਦਾ ਇੱਥੋਂ ਟੋਲ ਪਲਾਜ਼ੇ ਤੋਂ, ਉਹਨਾਂ ਵਾਸਤੇ ਠੰਡੇ ਜਾਂ ਪਾਣੀ ਦੀਆਂ ਬੋਤਲਾਂ ਜਿਹੜੀਆਂ ਵੇਚ ਰਿਹਾ ਵਾ। ਗੱਲਬਾਤ ਵੀ ਕਰਾਂਗੇ ਗੋਪੀ ਦੇ ਨਾਲ, ਪੁੱਛਾਂਗੇ ਸਾਰਾ ਜ਼ਿੰਦਗੀ ਦੇ ਮਾਮਲਾ। ਅ, ਗੋਪੀ ਜੀ, ਮੈਨੂੰ ਦੱਸੋ ਵੀ ਕਿੰਨੇ ਚਿਰ ਤੋਂ ਇਹ ਕੰਮ ਕਰਦੇ ਆ ਰਹੇ ਹੋ ਤੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਗੋਪੀ। ਮੈਂ ਦੋ ਦੋ ਕੁ ਮਹੀਨੇ ਹੋਏ ਚੱਲਿਆ ਮੈਂ ਇਸ ਕੰਮ ਦੇ ਵਿੱਚ ਪਿਆ ਵਾਂ।
ਤੇ ਚਲੋ ਮੈਂ ਆਪਣੀ ਮਿਹਨਤ ਕਰਨ ਡਿਆ ਵਾਂ ਵੀ ਆ ਵੀਰ ਵੀ ਟੂਲ ਪਲਾਜ਼ੇ ਵਾਲੇ ਚੋਂ ਕਹਿੰਦੇ ਆ ਵੀ ਹੈਲਪ ਤੇਰੀ ਮਤਲਬ ਵੀ ਕਰ ਦਿੰਦੇ ਆ। ਜੋ ਮੈਂ ਪਾਣੀ ਇੱਧਰ ਰੱਖ ਦਿੰਦਾ ਵਾਂ ਤੇ ਮੇਰੇ ਕੋਲ ਲਿਆ ਦਿੰਦੇ ਆ।
ਤੇ ਮੈਨੂੰ ਇਸ ਤੋਂ ਵੀ ਮਨ 'ਚ ਤੁਹਾਡੇ ਵਿਚਾਰ ਕਿੱਦਾਂ ਆ ਵੀ ਇਹ ਪਾਣੀ ਦੀਆਂ ਬੋਤਲਾਂ ਇੱਥੇ ਲਿਆ ਕੇ ਵੇਚੀਆਂ ਜਾਣ? ਅਸੀਂ ਦੇਖਿਆ ਕਈ ਗੱਡੀਆਂ ਆਉਂਦੀਆਂ, ਜ਼ਿਆਦਾਤਰ ਗੱਡੀਆਂ ਲਾਗੋਂ ਲੰਘ ਹੀ ਜਾਂਦੀਆਂ ਨੇ, ਬਹੁਤ ਘੱਟ ਲੋਕ ਹੁੰਦੇ ਨੇ ਗੱਡੀਆਂ ਖਿਲਾਰਦੇ। ਕੀ ਕਹਿਣਾ ਚਾਹੋਗੇ ਤੇ?
ਸਰ ਜੀ ਹੁਣ ਕੰਮ ਟ੍ਰੈਫਿਕ ਘਟੀ ਆ, ਕੰਮ ਡਾਊਨ ਹੀ ਹੋਏ ਆ ਜੇ। ਤੇ ਚਲੋ ਜੋ ਵੀ ਸੌ ਦੋ ਸੌ ਬਣਦਾ ਖਰਚਾ ਮੈਂ ਆਪਣੇ ਕਮਰੇ ਦਾ ਕਿਰਾਇਆ ਤੇ ਕੱਢਦਾ ਵਾਂ, ਘਰ ਦਾ ਖਰਚਾ ਵੀ ਚਲੋ ਰੋਟੀ ਪਾਣੀ ਮੈਂ ਬਣਾ ਕੇ ਖਾਂਦਾ ਵਾਂ। ਤੇ ਬਾਕੀ ਚਲੋ ਪਰਮਾਤਮਾ ਦੇ ਹੱਥ ਵੱਸ, ਗੁਰੂ ਰਾਮਦਾਸ ਦੇ, ਜੋ ਮਿਲਣਾ ਮਿਲ ਹੀ ਜਾਣਾ ਰੋਟੀ ਪਾਣੀ।
ਮੈਨੂੰ ਇਸ ਤੋਂ ਵੀ ਗੋਪੀ, ਖਾਸ ਕਰਕੇ ਇੰਨੀ ਗਰਮੀ ਪੈ ਰਹੀ, ਅਸੀਂ ਦੇਖਿਆ ਇੰਨਾ ਚੱਪਦਾ ਸੂਰਜ ਪੈ ਰਿਹਾ ਇੱਥੇ, ਜੇ ਗੱਲ ਕਰੀਏ ਟੈਂਪਰੇਚਰ ਦੀ, ਤਰਤਾਲੀ ਦਾ ਟੈਂਪਰੇਚਰ ਹੋ ਰਿਹਾ ਮੈਨੂੰ ਲੱਗਦਾ, ਤੇ ਇੰਨੀ ਗਰਮੀ ਵਿੱਚ ਤੁਸੀਂ ਆਉਂਦੇ ਹੋ, ਸਵੇਰੇ ਕਿੰਨੇ ਵਜੇ ਸਮਾਂ ਆਉਂਦਾ, ਸ਼ਾਮੀ ਕਿੰਨੇ ਵਜੇ ਜਾਂਦੇ ਹੋ?
ਸਵੇਰੇ ਮੈਂ ਦਸ ਕੁ ਵਜੇ ਆਉਂਦਾ ਵੀਰ ਜੀ, ਤੇ ਸ਼ਾਮੀ ਮੈਂ ਚਾਰ ਕੁ ਵਜੇ ਚੱਲ ਜਾਂਦਾ ਵਾਂ। ਸਵੇਰ ਦਾ ਮੈਂ ਉੱਦਾਂ ਧੁੱਪੇ ਖਲੋਤਾ, ਛਤਰੀ ਛੁਤਰੀ ਮਤਲਬ ਵੀ ਖਰਾਬ ਹੋ ਗਈ ਮੇਰੀ, ਤੇ ਮੈਂ ਇੱਦਾਂ ਧੁੱਪੇ ਖਲੋਤਾ ਹਾਂ।
ਤੇ ਮੈਨੂੰ ਇਸ ਤੋਂ ਗੋਪੀ ਪਰਿਵਾਰ ਦੀ ਗੱਲ ਕਰੀਏ, ਪਰਿਵਾਰਕ ਮੈਂਬਰ ਕੌਣ ਕੌਣ ਨੇ ਪਰਿਵਾਰ ਵਿੱਚ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਕਿਸ ਤਰ੍ਹਾਂ ਦੇ ਹਾਲਾਤ ਨੇ? ਕੀ ਵਗਦਾ ਵੀ ਤੁਸੀਂ ਪਾਣੀ ਦੀਆਂ ਬੋਤਲਾਂ ਵੇਚ ਕੇ ਆਪਣਾ ਰੋਜੀ ਰੋਟੀ ਦਾ ਜਿਹੜਾ ਗੁਜ਼ਾਰਾ ਕਰ ਲੈਂਦੇ ਹੋ?
ਸਰ ਜੀ ਮੈਂ ਨਾ ਫੈਕਟਰੀਆਂ ਬੜੀਆਂ ਘੁੰਮੀਆਂ, ਮੈਨੂੰ ਕੰਮ ਨਹੀਂ ਕਿਤੇ ਮਿਲਿਆ। ਤਿੰਨ ਸੌ ਰੁਪਈਆ ਮੇਰੇ ਕੋਲ ਹੈਗਾ ਸੀ, ਤਿੰਨ ਸੌ ਰੁਪਈਏ ਤੋਂ ਚਲੋ ਮੈਂ ਕੰਮ ਚਾਲੂ ਕੀਤਾ ਵਾ। ਤੇ ਇਸ ਕਰ ਲਈ ਮੇਰੇ ਪਰਿਵਾਰ ਦੇ ਵਿੱਚ ਮੈਂ ਇਕੱਲਾ ਹੈਗਾ ਜੇ।
ਜੋ ਤੁਹਾਡੇ ਮਾਤਾ ਪਿਤਾ ਕਿੱਥੇ ਨੇ, ਤੁਹਾਡੇ ਪਰਿਵਾਰਕ ਮੈਂਬਰ ਕਿੱਥੇ ਨੇ, ਤੇ ਤੁਹਾਡਾ ਪਿੰਡ ਕਿੱਥੇ ਵਾ, ਕਿਹੜੇ ਪਿੰਡ ਤੁਸੀਂ ਰਹਿਣ ਵਾਲੇ ਹੋ?
ਮੈਨੂੰ ਬਚਪਨ ਤੋਂ ਨਾਨਕੇ ਪਲਿਆ ਮੈਂ ਰਾਜੇਵਾਲ, ਉਹਨਾਂ ਦੀ ਹੋ ਗਈ ਨਾਨੀ ਨਾਨੇ ਦੀ ਡੈਥ। ਮਾਮਾ ਥੋੜ੍ਹਾ ਨਸ਼ਾ ਪਤਾ ਕਰਦਾ, ਮੈਂ ਉਹਦੇ ਨਾਲ ਨਹੀਂ ਰਹਿੰਦਾ, ਨਾ ਮੈਂ ਉਹਨੂੰ ਨਾਲ ਰੱਖਦਾ ਹੀ ਹਾਂ, ਕਿਉਂਕਿ ਬੰਦਾ ਬਦਨਾਮ ਹੋ ਜਾਂਦਾ ਨਾਲ। ਠੀਕ ਜੇ। ਤੇ ਇਸ ਕਾਰਨ ਵਾਸਤੇ ਮੈਂ ਜੰਡਿਆਲੇ ਰਹਿਣ ਡਿਆ ਵਾਂ ਇਕੱਲਾ ਹੀ, ਕਮਰਾ ਕਿਰਾਏ 'ਤੇ ਲਿਆ ਵਾ। ਸਿਆਲ ਦੇ ਵਿੱਚ ਕਮਰਾ ਕਿਰਾਏ 'ਤੇ ਲਿਆ ਤੇ ਮੈਂ ਉਦੋਂ ਦਾ ਪਾਣੀ ਵੇਚਣ ਡਿਆ ਵਾਂ, ਜਦੋਂ ਦਾ ਮੈਨੂੰ ਚਲੋ ਇਹ ਕੰਮ ਸਹੀ ਲੱਗਾ ਮੇਰਾ ਆਪਣੇ ਬੈਕ ਵਾਸਤੇ। ਫੈਕਟਰੀ 'ਚ ਵੀ ਜੇ ਕੰਮ ਕਰੀਏ ਤਾਂ ਫੈਕਟਰੀਆਂ 'ਚ ਵੀ ਬਹੁਤ ਦਿੱਕਤ ਹੁੰਦੀ ਆ, ਤੇ ਇਸ ਕਾਰਨ ਵਾਸਤੇ ਮੈਨੂੰ ਕਿਸੇ ਫੈਕਟਰੀ 'ਚ ਕੰਮ ਨਹੀਂ ਮਿਲਿਆ। ਤੇ ਮੈਂ ਇਹ ਕਰਨ ਲਈ ਮੈਨੂੰ ਕੋ ਜਿੰਨਾ ਕਿ ਮੇਰੇ ਕੋਲ ਹੈਗਾ ਮੈਂ ਉਹਨਾਂ ਕੇ ਕੰਮ ਚਾਲੂ ਕਰ ਲਿਆ। ਚਲੋ ਉਹ ਤੋਂ ਮੈਂ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਹੈ ਤੇ ਚਲੋ ਮੈਂ ਆਪਣਾ ਇਹ ਕਾਰੋਬਾਰ ਕਰਨ ਡਿਆ ਵਾਂ। ਸਾਰੇ ਸੋਭਾ ਕਰਦੇ ਆ ਵੀ ਠੀਕ ਹੈ ਬਾਬਾ, ਵਧੀਆ ਕੰਮ 'ਚ ਲੱਗਾ ਵਾਂ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਹਰ ਕੋਈ ਤਾਰੀਫਾਂ ਕਰ ਰਿਹਾ ਵੀ ਨੌਜਵਾਨ ਮਿਹਨਤ ਕਰ ਰਿਹਾ ਵਾ, ਮਿਹਨਤ ਕਰਕੇ ਆਪਣਾ ਪਾਲਣ ਪੋਸ਼ਣ ਕਰ ਰਿਹਾ। ਬਚਪਨ 'ਚ ਮਾਤਾ ਪਿਤਾ ਦੀ ਮੌਤ ਹੋ ਜਾਂਦੀ ਆ ਅਤੇ ਨਾਨਕੇ ਜਿਹੜੇ ਕਿ ਗੋਪੀ ਨੂੰ ਲੈ ਕੇ ਜਾਂਦੇ ਨੇ। ਹੁਣ ਨਾਨਾ ਨਾਨੀ ਦੀ ਮੌਤ ਹੋ ਗਈ ਆ, ਐਸ ਕਰਕੇ ਗੋਪੀ ਆਪਣੇ ਮਾਮੇ ਨਾਲ ਨਹੀਂ ਰਹਿੰਦਾ, ਕਿਉਂਕਿ ਮਾਮਾ ਇਹਦਾ ਜਿਹੜਾ ਨਸ਼ਾ ਕਰਦਾ ਹੈ। ਐਸ ਕਰਕੇ ਗੋਪੀ ਇਕੱਲਾ ਹੀ ਜਿਹੜਾ ਕਿਰਾਏ ਤੇ ਰਹਿੰਦਾ ਵਾ। ਤੇ ਗੋਪੀ ਕਦੀ ਮਨ 'ਚ ਆਏ ਵਿਚਾਰ ਆਇਆ ਵੀ ਮਾਂ ਪਿਓ ਹੈ ਨਹੀਂ, ਬਚਪਨ 'ਚ ਉਹਨਾਂ ਦਾ ਸਾਇਆ ਉੱਠ ਗਿਆ ਵਾ, ਜੇਕਰ ਨਾਨਾ ਨਾਨੀ ਨੇ ਪਾਲਿਆ, ਉਹ ਵੀ ਦੁਨੀਆ ਤੋਂ ਚਲ ਗਏ ਨੇ?
ਸਰ ਜੀ ਬੜਾ ਆਉਂਦਾ ਵਾ। ਰਾਤ ਸੁੱਤਿਆਂ ਨੂੰ ਬ- ਜਦੋਂ ਲੰਮੇ ਪਈਦਾ ਚੇਤਾ ਆ ਜਾਂਦਾ ਤੇ ਫਿਰ ਪਾਣੀ ਆਉਂਦਾ ਅੱਖਾਂ 'ਚੋਂ।
ਵੀ ਇਨਸਾਨ ਇਕੱਲਾ ਰਹਿ, ਇਕੱਲਾ ਪੈ ਫੈਮਿਲੀ ਤੋਂ ਬਗੈਰ ਕਿੰਨੀ ਦਿੱਕਤ ਹੁੰਦੀ ਆ। ਜਾ ਕੇ ਨਹਾਉਣਾ, ਕੱਪੜੇ ਧੋਣੇ, ਰੋਟੀ ਬਣਾਉਣੀ, ਫਿਰ ਜਾ ਕੇ ਸੌਣਾ ਕਿਤੇ।
ਮੈਨੂੰ ਇਹ ਦੱਸੋ ਵੀ ਤੁਹਾਡੀ ਉਮਰ ਕਿੰਨੀ ਸੀ ਜਦੋਂ ਤੁਹਾਡੇ ਮਾਤਾ ਪਿਤਾ ਦੁਨੀਆ ਚਲ ਗਏ ਸੀ? ਕਿ ਲੱਗਦਾ ਤੁਸੀਂ ਉਹਨਾਂ ਦਾ ਚਿਹਰਾ ਦੇਖਿਆ ਵਾ, ਉਹਨਾਂ ਨੂੰ ਯਾਦ ਹੋਊਗਾ ਤੁਹਾਨੂੰ ਅੱਜ ਤੱਕ ਤੁਹਾਡੇ ਮਾਂ-ਬਾਪ ਕਿਸ ਤਰ੍ਹਾਂ ਦੇ ਸੀ, ਕੀ ਨਾਂ ਸੀ ਤੁਹਾਡੇ ਮਾਂ-ਬਾਪ ਦਾ?
ਮੈਂ ਆਪਣੇ ਪਾਪਾ ਨੂੰ ਨਹੀਂ ਵੇਖਿਆ, ਮੰਮਾ ਨੂੰ ਜ਼ਰੂਰ ਵੇਖਿਆ, ਕਿਉਂਕਿ ਉਹ ਉਹ ਵੀ ਤੇ ਇੱਧਰ ਹੀ ਰਹਿੰਦੇ ਆ ਕਿਰਾਏ 'ਤੇ ਹੀ ਕਿਤੇ। ਉਹ ਹੈ ਜਲਾਲਾਬਾਦ ਵਿਆਹੇ ਆ, ਉੱਧਰ ਕੰਮ ਕਾਰ ਨਹੀਂ ਹੈਗਾ, ਉਹ ਇੱਧਰ ਜੰਡਿਆਲੇ ਕਿਰਾਏ 'ਚ ਰਹਿੰਦੇ ਆ। ਉਹ ਮਤਲਬ ਵੀ ਜਿਹੜਾ ਮੇਰਾ ਹੋਣ ਵਾਲਾ ਡੈਡੀ ਆ, ਉਹ ਮੇਰੇ ਨਾਲ ਲਾਗਤਬਾਜੀ ਰੱਖਦਾ। ਮੈਂ ਉਹਦੇ ਨਾਲ ਨਾ ਮੈਂ ਉਹਨੂੰ ਕਮਾਉਂਦਾ, ਨਾ ਉਹ ਮੈਨੂੰ ਕਮਾਉਂਦਾ ਵਾ, ਅਤੇ ਮੈਂ ਇਕੱਲਾ ਰਹਿਣ ਡਿਆ ਬਿਲਕੁਲ ਹੀ। ਮੰਮਾ ਨੂੰ ਜ਼ਰੂਰ ਮੈਂ ਵੇਖਿਆ ਵਾ, ਹਾਂਜੀ, ਅਤੇ ਆਪਣੇ ਪਾਪਾ ਨੂੰ ਨਹੀਂ ਮੈਂ ਵੇਖਿਆ, ਜਦੋਂ ਬਚਪਨ ਤੋਂ ਡੈਥ ਹੋ ਗਈ, ਮੈਂ ਛੇ ਮਹੀਨੇ ਦਾ ਹਾਂ।
ਕੀ ਲੱਗਦਾ ਨਹੀਂ ਕਿਤੇ ਰੱਬ ਨਾਲ ਨਾਰਾਜ਼ਗੀ ਹੁੰਦੀ ਇਸ ਚੀਜ਼ ਦੀ ਵੀ ਬਚਪਨ 'ਚ ਮਾਂ-ਬਾਪ ਜੋ ਮਾਂ-ਬਾਪ ਚਲ ਗਏ ਨੇ, ਅੱਜ ਹੁੰਦੇ ਸ਼ਾਇਦ ਤੇ ਗੋਪੀ ਨੇ ਇੰਨੀ ਮਿਹਨਤ ਨਾ ਕਰਨੀ ਪੈਂਦੀ, ਕਿਉਂਕਿ ਆਪਣੇ ਆਪ ਨੂੰ ਬਦਨਸੀਬ ਸਮਝਦੇ ਨੇ, ਕਿਉਂਕਿ ਉਹ ਬੱਚਾ ਜਿਹਨੇ ਮਾਂ-ਬਾਪ ਦਾ ਅੱਜ ਤੱਕ ਪਿਆਰ ਨਹੀਂ ਲਿਆ, ਉਹਨੇ ਮਾਂ-ਬਾਪ ਦੀਆਂ ਲੋ- ਲੋਰੀਆਂ ਨਹੀਂ ਸੁਣੀਆਂ ਅੱਜ ਤੱਕ, ਕੀ ਲੱਗਦਾ ਨਹੀਂ ਉਹ ਬੱਚਾ ਜਿਹੜਾ ਬਦਨਸੀਬ ਹੈਗਾ ਵਾ?
ਮੈਂ ਸਰ ਜੀ ਆਪਣੇ ਮਾਂ ਬਾਪ ਦੇ ਸਿਰ 'ਤੇ ਵੀ, ਚਲੋ ਤੁਹਾਡੀ ਗੱਲ ਨਾਲ ਸਹਿਮਤ ਹਾਂ ਮੈਂ। ਬਾਕੀ ਮੇਰੀ ਮਾਂ ਨੇ ਵੀ ਨੇ ਵੀ ਨਾ ਕਦੀ ਮੈਨੂੰ ਬੁਲਾਉਣ ਤੱਕ ਨਹੀਂ ਰੱਖੇ ਦਿੱਤੀ। ਮੇਰੀ ਇਸ ਵਕਤ ਪੈਂਤੀ ਸਾਲ ਉਮਰ ਆ। ਮੈਂ ਬਚ ਜੋ ਮੈਂ ਆਪਣੇ ਸੋਲਾਂ ਸਾਲ ਦੀ, ਪੰਦਰਾਂ ਵੀਹਾਂ ਸਾਲਾਂ ਦੀ ਉਮਰ 'ਚ ਮੈਂ ਕੰਮ 'ਚ ਪੈ ਗਿਆ ਨਾ, ਮੈਂ ਆਪਣੇ ਕੱਪੜੇ ਆਪ ਬਣਾਏ ਆ। ਹਰ ਇੱਕ ਚੀਜ਼ ਮੈਂ ਆਪ ਆਪਣੇ ਸਿਰ 'ਤੇ ਕੀਤਾ, ਜੋ ਵੀ ਕੀਤਾ। ਅਤੇ ਮੈਂ ਆਪਣੇ ਸਿਰ ਤੋਂ ਹੀ ਕੱਪੜੇ, ਲੀੜਾ ਕੱਪੜਾ ਬਣਾਇਆ, ਘਰ ਦਾ ਸਮਾਨ ਵੀ ਬਣਾਇਆ। ਅਤੇ ਇਸ ਵਕਤ ਵੀ ਮੈਂ ਜੋ ਉੱਥੇ ਜੰਡਿਆਲੇ ਜਾ ਕੇ ਬੈਠਾ ਵਾਂ, ਸਿਲੰਡਰ, ਮੰਜੇ ਅਤੇ ਭਾਂਡਿਆਂ ਤੱਕ ਮੈਂ ਲਿਆ ਵਾ।
ਤੇ ਮੈਨੂੰ ਇਹ ਦੱਸੋ ਵੀ ਬਾਪ ਦੀ ਕਿੰਨੀ ਕੁ ਯਾਦ ਆਉਂਦੀ ਆ? ਕਹਿੰਦੇ ਬਾਪ ਦੀ ਉਂਗਲ ਫੜ ਕੇ ਬੱਚਾ ਵੱਡਾ ਹੁੰਦਾ ਵਾ ਅਤੇ ਬਾਪ ਨਾਲ ਉਹ ਸਮਾਂ ਬਿਤਾਇਆ, ਉਹ ਵਕਤ ਬਿਤਾਇਆ ਹਮੇਸ਼ਾ ਯਾਦ ਰਹਿੰਦਾ। ਪਰ ਗੋਪੀ, ਤੁਸੀਂ ਆਪਣੇ ਜਦੋਂ ਤੁਸੀਂ ਦੱਸ ਰਹੇ ਹੋ, ਜਦੋਂ ਤੁਹਾਡੇ ਬਾਪ ਦੁਨੀਆ ਤੋਂ ਚਲੇ ਗਏ, ਤੁਹਾਡੇ ਪਿਤਾ, ਉਦੋਂ ਤੁਸੀਂ ਸਿਰਫ ਛੇ ਮਹੀਨੇ ਦੇ ਸੀ। ਕੀ ਕਹਿਣਾ ਚਾਹੋਗੇ ਤੁਸੀਂ?
ਸਰ ਜੀ, ਬਹੁਤ ਔਖਾ ਹੁੰਦਾ ਵਾ ਜਦੋਂ ਉਹ ਇੱਦਾਂ ਇਨਸਾਨ ਹੋ ਜੇ ਨਾ, ਤੇ ਬੜਾ ਔਖਾ ਹੁੰਦਾ। ਮੇਰੇ ਨਾਨਾ ਜੀ ਨੇ ਮੈਨੂੰ ਨਾ ਬਹੁਤ ਵਕਤਾਂ ਨਾਲ ਪਾਲਿਆ, ਨਾਨੀ ਨਾਨੇ ਨੇ। ਮੇਰੀ ਨਾਨੀ ਜੀ ਘਰ ਦੇ ਵਿੱਚ ਚਲੋ ਗਰੀਬੀ ਸੀ, ਮੈਨੂੰ ਚੁੱਕ ਕੇ ਤੇ ਗੋਹਾ ਸੁੱਟਦੇ ਰਹੇ ਆ। ਜਦੋਂ ਮੈਂ ਕੰਮ ਕਰਨ ਡਿਆ ਵਾ, ਫਿਰ ਮੈਂ ਆਪਣੀ ਨਾਨਾ ਜੀ ਨੂੰ, ਨਾਨੀ ਜੀ ਨੂੰ ਕੰਮ ਨਹੀਂ ਕਰਨ ਦਿੱਤਾ। ਉਹਨਾਂ ਮੈਂ ਇਹੋ ਆਖਿਆ ਵੀ ਨਹੀਂ, ਤੁਸੀਂ ਕੰਮ ਨਹੀਂ ਮੰਮੀ ਕਰਨਾ, ਮੈਂ ਆਪੇ ਕੰਮ, ਜਿਹੜੀ ਚੀਜ਼ ਦੀ ਲੋੜ ਹੈ ਤੂੰ ਮੈਨੂੰ ਦੱਸ।
ਤੇ ਮੈਨੂੰ ਇਹ ਦੱਸੋ ਵੀ ਗੋਪੀ, ਤੁਹਾਡੇ ਪਿਤਾ ਦੀ ਗੱਲ ਕਰਦੇ ਆ, ਕਿਉਂਕਿ ਮੈਂ ਬਾਰ-ਬਾਰ ਇਹ ਸਵਾਲ ਕਰ ਰਿਹਾ ਕਿਉਂਕਿ ਇੱਕ ਬੱਚੇ ਦਾ ਜਿਹੜਾ ਪਿਤਾ ਨਾਲ ਪਿਆਰ ਬਹੁਤ ਜ਼ਿਆਦਾ ਹੁੰਦਾ ਤੇ ਜੇਕਰ ਪਿਤਾ ਦਾ ਪਿਆਰ ਨਾ ਮਿਲੇ ਤੇ ਬੰਦੇ ਨੂੰ ਹਮੇਸ਼ਾ ਸਾਰੀ ਉਮਰ ਇਹ ਚੀਜ਼ ਦਾ ਰਹਿੰਦਾ ਵੀ ਮੈਂ ਆਪਣੇ ਬਚਪਨ 'ਚ ਮੈਂ ਆਪਣੇ ਪਿਤਾ ਨੂੰ ਨਹੀਂ ਮਿਲ ਸਕਿਆ, ਉਹਨਾਂ ਦਾ ਮ- ਪਿਆਰ ਨਹੀਂ ਲੈ ਸਕਿਆ। ਤੇ ਮੈਨੂੰ ਇਹ ਦੱਸੋ ਵੀ ਜਦੋਂ ਇੱਥੋਂ ਕੰਮ ਤੋਂ ਘਰੇ ਜਾਂਦੇ ਹੋ ਵਾਪਸ ਟੋਲ ਪਲਾਜ਼ੇ ਤੋਂ, ਉਦੋਂ ਫਿਰ ਜਦੋਂ ਇਕੱਲਿਆਂ ਬੈਠੇ ਹੁੰਦੇ ਹੋ, ਉਦੋਂ ਮਾਂ-ਬਾਪ ਦੀ ਕਿੰਨੀ ਕੁ ਯਾਦ ਆਉਂਦੀ ਆ ਵੀ ਅੱਜ ਸ਼ਾਇਦ ਮੇਰਾ ਵੀ ਬਾਪ ਹੁੰਦਾ, ਅੱਜ ਮੈਨੂੰ ਵੀ ਪਿਆਰ ਦਿੰਦਾ, ਅੱਜ ਮੈਨੂੰ ਇੰਨੀ ਮਿਹਨਤ ਨਾ ਕਰਨੀ ਪੈਂਦੀ, ਕਿਉਂਕਿ ਜਿਹਦੇ ਸਿਰ ਤੇ ਬਾਪ ਦਾ ਸਾਇਆ ਨਾ ਨਾ ਹੋਵੇ ਤੇ ਬੜੇ ਲੋਕ ਗੱਲਾਂ ਵੀ ਕਰਦੇ ਨੇ ਜੀ ਦੀ।
ਸਰ ਜੀ, ਹੁੰਦਾ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਮੈਂ ਤਾਂ ਇਹੋ ਚਾਹੁੰਦਾ ਵੀ ਚੱਲ ਮੈਨੂੰ ਜੇ ਮੈਂ ਆਪਣੇ ਉਹਨੂੰ ਅੱਖਾਂ ਹੀ ਨਹੀਂ ਨਾ ਵੇਖ ਸਕਿਆ, ਮੈਨੂੰ ਸੁਪਨੇ 'ਚ ਦਿਖ ਜਾਣ।
ਠੀਕ ਹੈ, ਮੇਰੇ ਸਿਰ 'ਤੇ ਹੱਥ ਰੱਖਣ, ਮੈਨੂੰ ਸੁਪਨੇ 'ਚ ਦੇਖ ਜਾਣ ਵੀ ਹਾਂ ਪੁੱਤ ਮੈਂ ਤੇਰਾ ਪਿਓ ਵਾਂ। ਮੈਂ ਆਪਣੇ ਪਿਓ ਦੀ ਫੋਟੋ ਤੱਕ ਨਹੀਂ ਵੇਖ ਸਕਿਆ ਆਪਣੇ ਪਾਪਾ ਦੀ।
ਕਿੰਨਾ ਕੀ ਤੁਹਾਡੇ ਪਿਤਾ ਦਾ?
ਮੇਰੇ ਪ- ਪਿਤਾ ਦਾ ਨਾਂ ਹੈਗਾ ਸੀ ਮੱਸੂ ਸਿੰਘ।
ਤੇ ਮੈਨੂੰ ਇਹ ਦੱਸੋ ਵੀ ਤੁਸੀਂ ਆਪਣੇ ਆਪਣੇ ਕਦੀ ਨਾਨਾ ਨਾਨੀ ਪੁੱਛਿਆ ਵੀ ਮੇਰੇ ਪਿਤਾ ਜੀ ਕਿਸ ਤਰ੍ਹਾਂ ਦੇ ਸੀ, ਸਰਦਾਰ ਸੀ, ਕਿਸ ਤਰ੍ਹਾਂ ਦੇ ਸੀ, ਵੇਖਣ ਨੂੰ ਕਿੰਨੇ ਕੁ ਸੋਹਣੇ ਲੱਗਦੇ ਹੋਣਗੇ?
ਸੋਹਣੇ ਹੀ, ਮੋਨੇ ਹੀ ਉਹਦਾ ਸਰ ਜੀ।
ਹੂੰ
ਉਹਨਾਂ ਦੀ ਮੈਂ ਮੇਰੀ ਭੂਆ ਜੀ ਨੇ ਦੱਸਿਆ ਸੀ ਮੈਨੂੰ, ਇੱਕੋ ਵਾਰੀ ਮੈਂ ਫੋਟੋ ਵੇਖੀ, ਉਹਨੇ ਹਰਾ ਹਰੇ ਕੱਪੜਾ ਪਜਾਮਾ ਕੁੜਤਾ ਪਾਇਆ ਸੀ।
ਹੂੰ
ਬਸ ਉਦੋਂ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਆਪਣੀ ਭੂਆ ਜੀ ਨੂੰ, ਮੈਂ ਕਿਹਾ ਭੂਆ ਜੀ ਮੈਨੂੰ ਫੋਟੋ ਦੇ ਦਿਓ। ਉਹਨਾਂ ਮੈਨੂੰ ਫੋਟੋ ਨਹੀਂ ਦਿੱਤੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਆ। ਤੇ ਬਚਪਨ ਤੋਂ ਹੀ ਮੁੜ ਕੇ ਫਿਰ ਜਦੋਂ ਮੈਂ ਆਪਣੀ ਹੋਸ਼ 'ਚ ਹੋਇਆ, ਫਿਰ ਮੈਂ ਆਪਣੇ ਪਿੰਡ ਗਿਆ ਵਾਂ। ਬ ਪਹਿਲਾਂ ਮੇਰਾ ਜਨਮ ਹੋਇਆ ਡੀਨੇਵਾਲ ਬਾਬੇ ਸ਼ੇਖ ਫਤਿਹ ਲਾਗੇ, ਉਸ ਪਿੰਡ ਦਾ ਮੇਰਾ ਜਨਮ ਆ। ਤੇ ਮੈਂ ਉੱਥੇ ਕਦੀ ਜੇ ਜਾਵਾਂ ਵੀ ਤੇ ਮੈਂ ਕ- ਸਾ ਦਸ ਦਸ ਪੰਦਰਾਂ ਮਿੰਟ ਵਾਸਤੇ ਜਾਣਾ, ਮੁੜ ਕੇ ਫੇਰ ਮੈਂ ਆ ਜਾਂਦਾ ਵਾਂ, ਕਿਉਂਕਿ ਉਹ ਜਿਸ ਘਰ ਦੇ ਵਿੱਚ ਮਾਂ ਪਿਓ ਹੀ ਨਾ ਦਿਖੇ, ਉਸ ਘਰ ਦੇ ਵਿੱਚ ਰਹਿਣ ਨੂੰ ਜੀ ਨਹੀਂ ਕਰਦਾ।
ਪਰ ਕੀ ਲੱਗਦਾ ਨਹੀਂ ਵੀ ਅ, ਗੋਪੀ, ਜਦੋਂ ਤੁਸੀਂ ਆਪਣੇ ਪਿੰਡ ਜਾਂਦੇ ਹੋ, ਤੁਹਾਡੇ ਪਿੰਡ ਦੇ ਲੋਕ ਗੱਲਾਂ ਕਰਦੇ ਹੋਣਗੇ ਵੀ ਇਹ ਇਹਦੀ ਫਲਾਣੇ ਦਾ ਪੁੱਤਰ ਆ ਗਿਆ ਵਾ, ਇਹ ਫਲਾਣੇ ਦਾ, ਤੁਹਾਨੂੰ ਦੱਸਦੇ ਵੀ ਹੋਣਗੇ ਵੀ ਤੁਹਾਡੇ ਪਿਤਾ ਜੀ ਕਿੰਨੀ ਮਿਹਨਤ ਸੀ ਕਰਦੇ ਸੀ, ਕੀ ਕੰਮ ਕਰਦੇ ਸੀ, ਤੁਹਾਨੂੰ ਜ਼ਰੂਰ ਗੱਲਾਂ ਕਰਦੇ ਹੋਣਗੇ ਤੁਹਾਡੇ ਨਾਲ?
ਹਾਂਜੀ ਸਰ ਜੀ, ਮੇਰਾ ਇੱਕ ਨਾ ਚਾਚਾ ਜੀ ਹੈਗੇ ਲਾਗੇ ਸਾਡੇ, ਇੱਦਾਂ ਗੁਆਂਢ ਹੀ ਆ, ਉਹ ਦੱਸਦੇ ਸੀ, ਕਹਿੰਦੇ ਵੀ ਬੜਾ ਸੋਹਣਾ ਹੁੰਦਾ ਸੀ ਤੇਰਾ ਪੁੱਤ, ਤੇਰਾ ਡੈਡੀ ਬੜਾ ਸੋਹਣਾ ਹੁੰਦਾ ਸੀ, ਤੇ ਵੀ ਬ- ਕੰਮ ਕਰਦੇ ਉਹ ਥੱਕਦੇ ਨਹੀਂ, ਇੰਨੀ ਮਿਹਨਤ ਕਰਦੇ ਸੀ।
ਹੂੰ ਹੂੰ
ਤੇ ਸਿਰਫ ਇੱਕ ਉਹ ਸ਼ਰਾਬ ਪੀਂਦੇ ਸੀ, ਸ਼ਰਾਬ ਪੀਂਦੇ ਸੀ, ਸ਼ਰਾਬ ਤੋਂ ਇੱਦਾਂ ਦੀ ਡੈਥ ਹੋ ਗਈ।
ਹੂੰ
ਮੇਰੇ ਚਾਚੇ ਤਾਏ ਜਿੰਨੇ ਵੀ ਆ ਨਾ, ਸਾਰੇ ਸ਼ਰਾਬ ਪੀ ਪੀ ਕੇ ਡੈਥ ਹੋ ਗਈ ਉਹਨਾਂ ਦੀ। ਸ਼ਰਾਬ ਸ਼ਰਾਬ ਹੀ ਕੋਈ ਦੇ ਕੋਈ ਬਾਹਰੀ ਦਾ ਡੈਥ ਹੋ ਗਈ ਉਹਨਾਂ ਦੀ, ਤੇ ਕਿਸੇ ਦੇ ਕੋਈ ਤੇ ਹੋ ਗਈ ਘਰ ਦੇ ਵਿੱਚ ਹੀ, ਸਾਰੇ ਸ਼ਰਾਬ ਪੀ ਪੀ ਕੇ ਡੈਥ ਹੋਈ ਉਹਨਾਂ ਦੀ।
ਤੇ ਮੈਨੂੰ ਦੱਸੋ ਵੀ ਗੋਪੀ, ਕਦੀ ਰੱਬ ਨਾਲ, ਕਦੀ ਉਹ ਸੱਚੇ ਪਾਤਸ਼ਾਹ ਨਾਲ ਕਦੀ ਹੁੰਦਾ ਇਸ ਚੀਜ਼ ਦਾ ਗਿਲਾ ਸ਼ਿਕਵਾ ਹੁੰਦਾ ਵੀ ਰੱਬਾ ਬਾਪ ਦਾ ਸਾਇਆ ਨਾ ਚੁੱਕ ਲੈ ਕੇ ਜਾਂਦਾ, ਕਿਉਂਕਿ ਬਾਪ ਤੋਂ ਬਿਨਾਂ ਜੇਕਰ ਦੁਨੀਆ ਤੇ ਬੰਦਾ ਆਉਂਦਾ ਜਾਂ ਕਰ ਬਾਪ ਦਾ ਸਾਇਆ ਜਦੋਂ ਚੁੱਕਿਆ ਜਾਂਦਾ, ਉਸ ਬੱਚੇ ਨੂੰ ਪਤਾ ਵਾ ਕਿਹੜੇ ਹਾਲਾਤਾਂ 'ਚ ਬੰਦਾ ਜੀਂਦਾ, ਕਿਹੜੇ ਹਾਲਾਤਾਂ 'ਚ ਜਿਹੜਾ ਜ਼ਿੰਦਗੀ ਵੱਡੀ ਹੁੰਦੀ ਆ।
ਸਰ ਜੀ, ਮੈਂ ਤਾਂ ਇਹੋ ਹੱਥ ਜੋੜਦਾ ਪਰਮਾਤਮਾ ਗੜੀ ਵੀ ਕਿਸੇ ਦਾ ਮਾਂ ਬਾਪ ਨਾ ਇੱਦਾਂ ਹੋਵੇ, ਤੇ ਜੇ ਹੋਣਾ ਵਾ ਤੇ ਬੱਚੇ ਨੂੰ ਬੱਚਾ ਪੂਰਾ ਹੋ ਜੇ, ਉਹ ਡੈਥ ਹੋ ਜੇ ਬੱਚੇ ਦੀ, ਉਹ ਚੰਗਾ ਵਾ, ਕਿਉਂਕਿ ਮਾਂ ਬਾਪ ਤੋਂ ਬਗੈਰ ਧੱਕੇ ਧੋੜੇ ਖਾਣੇ ਜ਼ਿੰਦਗੀ ਦੇ ਬੜੇ ਔਖੇ ਹੁੰਦੇ ਸਰ ਜੀ।
ਬਿਲਕੁਲ।
ਇਸ ਕਾਰਨ ਵਾਸਤੇ ਮੈਂ ਵਾਹਿਗੁਰੂ ਗੁਰੂ ਰਾਮਦਾਸ ਗਾੜੀ ਇਹੀ ਅਰਦਾਸ ਕਰਦਾ ਵਾਂ ਵੀ ਜੇ ਹੈਂਡੀਕੈਪ ਵੀ ਕੋਈ ਇਨਸਾਨ ਹੈਗਾ ਨਾ, ਉਹਨੂੰ ਜਾਂ ਤਾਂ ਕੋਈ ਕਾਰੋਬਾਰ ਚੱਜਦਾ ਹੋਵੇ ਤੇ ਜਾਂ ਉਹਨੂੰ ਮੌਤ ਆ ਜੇ, ਉਹ ਚੰਗਾ ਜੇ।
ਮੈਨੂੰ ਦੱਸੋ ਵੀ ਜਦੋਂ ਤੁਸੀਂ ਵੱਡੇ ਹੋਏ ਸੀ, ਤੁਹਾਨੂੰ ਪਤਾ ਲੱਗਾ ਵੀ ਤੁਹਾਨੂੰ ਪੋਲੀਓ ਹੋਇਆ ਵਾ, ਤੁਹਾਨੂੰ ਦੂਸਰੇ ਬੱਚਿਆਂ ਵਾਂਗੂ ਕਿੰਨਾ ਕੁ ਮਨ 'ਚ ਹੋਇਆ ਵੀ ਰੱਬਾ ਇੱਕ ਤੇ ਮੇਰੇ ਮਾਂ-ਬਾਪ ਦੁਨੀਆ ਤੋਂ ਚਲੇ ਗਏ ਨੇ, ਇੱਕ ਮੈਨੂੰ ਹੈਂਡੀਕੈਪ ਬਣਾਤਾ, ਕਿਸੇ ਦੇ ਅਸਮਰਥ ਬਣਾਤਾ, ਲੈਟਰਿਨ ਬਾਥਰੂਮ ਕਰਨ ਦੀ ਤੰਗੀ ਆ ਗਈ, ਆਮ ਬੱਚਿਆਂ ਵਾਂਗੂ ਚੱਲ ਫਿਰ ਨਹੀਂ ਸਕਦਾ, ਕਿ ਲੱਗਦਾ ਨਹੀਂ ਦੁੱਖਾਂ ਦਾ ਪਹਾੜ ਟੁੱਟ ਗਿਆ ਤੁਹਾਡੇ ਤੇ?
ਕਿਉਂਕਿ ਮੈਂ ਨਾ ਸਰ ਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਕਿਉਂਕਿ ਵੇਖੋ ਹੁਣ ਮੈਂ ਆਹ ਬਹਿ ਕੇ ਕੰਮ ਕਰਨ ਡਿਆ ਸਾਰੀ ਦਿਹਾੜੀ, ਲੱਕ ਥੱਕ ਜਾਂਦਾ ਵਾ।
ਹੂੰ
ਬੰਦਾ ਇੱਕ ਜਾਂ ਦਿਹਾੜੀ ਦਾ ਕਰਨਾ, ਉੱਠ ਕੇ ਆਪਣੇ ਕਾਰੋਬਾਰ ਕਿਤੇ ਵੀ ਕਹੀ ਦਾ ਕੰਮ ਕਰ ਲਓ ਜਾਂ ਕੋਈ ਕੋਈ ਕੰਮ ਕਰ ਲਓ, ਆਪਣਾ ਦਿਹਾੜੀ ਦਾ ਪਾ ਮਿਹਨਤ ਕਰ ਲਓ।
ਤੁਰ ਫਿਰ ਕੇ ਕੰਮ ਕਰ ਲੈਣਾ, ਤੁਰ ਫਿਰ ਕੇ ਬਾਹਰ ਅੰਦਰ ਚੱਲ ਜਾਣਾ ਬਹੁਤ ਸੌਖਾ। ਇੱਦਾਂ ਜਿੱਦਾਂ ਜਾਣਾ ਨਾ, ਇਹਦਾ ਬਹੁਤ ਔਖਾ। ਇੱਦਾਂ ਮੈਂ ਤੁਹਾਨੂੰ ਚੱਲ ਕੇ ਵਿਖਾ ਦਿੰਦਾ ਵਾ, ਤੁਸੀਂ ਆਖੋਗੇ ਵੀ ਠੀਕ ਆ। ਮੈਂ ਇੱਕ ਇੱਕ ਸ਼ਾਟ ਲਓ ਮੇਰਾ, ਭਾਵੇਂ ਚੱਲਦੇ ਆ। ਇੱਕ ਮਿੰਟ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਗੋਪੀ ਕਹਿੰਦਾ ਮੈਂ ਚੱਲ ਕੇ ਦਿਖਾਊਂਗਾ, ਕਿਉਂਕਿ ਇੱਕ ਪੋਲੀਓ ਜਿਹਨੂੰ ਬੰਦੇ ਨੂੰ ਹੋਇਆ ਹੁੰਦਾ, ਜਿਹੜਾ ਬੰਦਾ ਹੈਂਡੀਕੈਪ ਹੋਇਆ ਹੁੰਦਾ, ਉਹਦੇ ਵਾਸਤੇ ਚੱਲਣਾ ਔਖ ਕਿੰਨਾ ਕੁ ਔਖਾ ਵਾ। ਤੁਸੀਂ ਦੇਖ ਸਕਦੇ ਹੋ ਉਹ ਕਿਤੇ ਕਿਤੇ ਗੋਪੀ ਦਾ ਕਹਿਣਾ ਵੀ ਬੰਦੇ ਨੂੰ ਮੌਤ ਜ਼ਰੂਰ ਹੋਣੀ ਚਾਹੀਦੀ ਆ ਜਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਚੰਗੀ ਤਰ੍ਹਾਂ ਚੱਲਿਆ ਫਿਰ ਨਹੀਂ ਜਾਂਦਾ, ਗੋਡਿਆਂ ਦੇ ਭਾਰ ਬੰਦੇ ਨੂੰ ਚੱਲਣਾ ਪੈਂਦਾ ਵਾ। ਇਹ ਹਾਲਾਤ ਨੇ। ਇਹ ਤਸਵੀਰਾਂ ਨੇ ਗੋਪੀ ਦੀਆਂ, ਜਿਹੜਾ ਕਿ ਜੰਡਿਆਲਾ ਗੁਰੂ ਦੇ ਲਾਗੇ ਟੋਲ ਪਲਾਜ਼ੇ ਦੇ ਜਿਹੜਾ ਕੰਮ ਕਰਦਾ। ਉਹ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ। ਪਾਣੀ ਦੀਆਂ ਬੋਤਲਾਂ ਵੇਚ ਕੇ ਕੰਮ ਇੱਕ ਮਿਹਨਤ ਕਰ ਰਿਹਾ ਨੌਜਵਾਨ। ਬਚਪਨ 'ਚ ਪਿਤਾ ਦੀ ਮੌਤ ਹੋ ਜਾਂਦੀ ਆ ਅਤੇ ਮਾਤਾ ਕਿਤੇ ਹੋਰ ਜਾ ਕੇ ਬੈਠ ਜਾਂਦੀ ਆ ਅਤੇ ਗੋਪੀ ਦੇ ਨਾਨਕੇ ਜਿਹੜਾ ਕਿ ਉਸ ਨੂੰ ਲੈ ਆਉਂਦੇ ਨੇ। ਅੱਜ ਹਾਲਾਤ ਦੇਖ ਲਓ ਤੁਸੀਂ ਕੀ ਇਹ। ਅ, ਗੋਪੀ ਥੋੜ੍ਹਾ ਚੱਲ ਕੇ ਜ਼ਰੂਰ ਦਿਖਾ ਦਿਓ। ਤੁਸੀਂ ਦੇਖ ਸਕਦੇ ਹੋ ਜ਼ਮੀਨ ਜ਼ਰੂਰ ਗਰਮ ਹੋ ਗਈ ਮੈਨੂੰ ਲੱਗਦਾ, ਤਾਂ ਜੋ ਕਿ ਗੋਪੀ ਉਹ ਚੱਲਿਆ ਨਹੀਂ ਜਾ ਰਿਹਾ। ਗੋਪੀ ਜੀ, ਮੁਸ਼ਕਲ ਤੇ ਬਹੁਤ ਆਉਂਦੀ ਨਹੀਂ ਆ, ਕਿਉਂਕਿ ਅਸੀਂ ਦੇਖਿਆ ਜਿਸ ਤਰ੍ਹਾਂ ਜ਼ਮੀਨ ਗਰਮ ਆ, ਇਹਨਾਂ ਤਪਦੀ ਆ, ਤੇ ਤੁਹਾਨੂੰ ਤੁਰਨ 'ਚ ਬਹੁਤ ਮੁਸ਼ਕਲ ਆ ਰਹੀ ਆ।
ਬਹੁਤ ਸਰ ਜੀ, ਬੜੀ ਇੱਕਦਮ ਮੁਸ਼ਕਲ ਹੁੰਦੀ ਆ, ਹੱਥ ਥੱਲੇ ਜਦੋਂ ਲਾਓ ਤੇ ਸੜਦੇ ਹੱਥ।
ਹੂੰ
ਇਹ ਨਹੀਂ ਕਿ ਹੁਣ ਠੰਡਾ ਹੋ ਗਿਆ ਤੇ ਜਾਂ ਗ- ਜ਼ਮੀਨ ਗਰਮ ਨਹੀਂ ਆ, ਬਹੁਤ ਜ਼ਿਆਦਾ ਗਰਮ ਆ ਸਰ ਜੀ।
ਹੂੰ ਕੋਈ ਨੀ ਗੋਪੀ ਜੀ, ਆ ਜਾਓ ਵਾਪਸ ਆਓ, ਉੱਥੇ ਆ ਜਾਓ ਤੁਸੀਂ ਸਾਈਕਲ ਤੇ ਆ ਜਾਓ, ਟਰਾਈਸਾਈਕਲ ਤੇ, ਜੋ ਤੁਹਾਡੇ ਕੋਲ ਚੰਗੀ ਤਰ੍ਹਾਂ ਬੈਠਾ ਵੀ ਜਾ ਰਿਹਾ, ਚੰਗੀ ਤਰ੍ਹਾਂ ਚੱਲ ਪਿਆ ਨਹੀਂ ਜਾ ਰਿਹਾ।
ਹਾਂਜੀ।
ਖਾਸ ਕਰਕੇ ਅ, ਜਿਹੜੀ ਜ਼ਮੀਨ ਆ, ਜਿਹੜੀ ਧਰਤੀ ਬਹੁਤ ਗਰਮ ਆ। ਇੱਥੋਂ ਦੇ ਟੈਂਪਰੇਚਰ ਦੀ ਗੱਲ ਕਰੀਏ ਅੰਮ੍ਰਿਤਸਰ ਦੀ, ਬਤਾਲੀ ਤਰਤਾਲੀ ਟੈਂਪਰੇਚਰ ਆ, ਪਰ ਫਿਰ ਵੀ ਇਹ ਨੌਜਵਾਨ ਦੀ ਹਿੰਮਤ ਨੂੰ ਦਾਦ ਆ। ਅਸੀਂ ਹਿੰਮਤ ਕਰਦੇ ਇਸ ਨੌਜਵਾਨ ਦੀ, ਤਾਰੀਫ ਕਰਦੇ ਆ, ਸਿਫਤ ਕਰਦੇ ਆ। ਹੈਂਡੀਕੈਪ ਹੋਣ ਦੇ ਬਾਵਜੂਦ ਵੀ ਇੰਨੀ ਮਿਹਨਤ ਕਰਕੇ ਪਾਣੀ ਦੀਆਂ ਬੋਤਲਾਂ ਵੇਚ ਕੇ ਜਿਹੜਾ ਆਪਣਾ ਗੁਜ਼ਾਰਾ ਕਰ ਰਿਹਾ। ਬਚਪਨ 'ਚ ਪਿਤਾ ਦਾ ਸਾਇਆ ਚਲੇ ਜਾਂਦਾ, ਉਸ ਤੋਂ ਬਾਅਦ ਗੋਪੀ ਇਕੱਲਿਆ ਰਹਿ ਜਾਂਦਾ। ਨਾਨਕੇ ਲੈ ਕੇ ਆਉਂਦੇ ਨੇ, ਨਾਨਾ ਨਾਨੀ ਲਿਆਉਂਦੇ ਨੇ, ਵੱਡਿਆਂ ਕਰਦੇ ਨੇ, ਉਸ ਤੋਂ ਬਾਅਦ ਨਾਨਾ ਨਾਨੀ ਵੀ ਦੁਨੀਆ ਚਲੇ ਜਾਂਦੇ ਨੇ। ਮੈਨੂੰ ਇਸ ਵਕਤ ਗੋਪੀ ਕਿੰਨਾ ਸਮਾਂ ਹੋ ਗਿਆ ਨਾਨਾ ਨਾਨੀ ਗਏ ਨੂੰ?
ਉਹਨਾਂ ਨੂੰ ਸਰ ਜੀ ਹੈਗੇ ਆ ਦੋ ਕੁ ਸਾਲ ਹੋ ਗਏ ਨਾਨਾ ਜੀ ਨੂੰ।
ਹੂੰ
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ।
ਦੋ ਸਾਲ ਹੋ ਗਏ ਨਾਨਾ ਜੀ ਨੂੰ, ਦਸ ਕੁ ਸਾਲ ਹੋ ਗਏ ਨਾਨਾ ਜੀ ਨਾਨੀ ਜੀ ਨੂੰ ਡੈਥ ਹੋਈ ਨੂੰ।
ਹੂੰ ਗੱਪ ਹੋਈ ਨੂੰ।
ਹਾਂਜੀ।
ਬਾਬਾ ਜੀ, ਕਿੱਥੇ ਛੱਡ ਕੇ ਆਏ ਸੀ ਗੋਪੀ ਨੂੰ ਤੁਸੀਂ?
ਆ ਗਹਿਰੀ ਦੇ ਨਾਲ ਗਦਲੀ ਆ, ਆਸ਼ਰਮ ਆ ਬਾਬਾ ਭੁਪਿੰਦਰ ਸਿੰਘ ਦਾ ਜਿਹੜਾ, ਉੱਥੇ ਇਹਨਾਂ ਨੂੰ ਛੱਡ ਗਿਆ।
ਬਾਬਾ ਭੁਪਿੰਦਰ ਸਿੰਘ ਦਾ ਜਿਹੜਾ? ਹਾਂਜੀ ਹਾਂਜੀ।
ਉੱਥੇ ਹੀ ਇਹ ਗੁਰੂ ਦਾ ਸਿੰਘ ਉੱਥੇ ਸੱਜਾ।
ਅੱਛਾ, ਉੱਥੇ ਸਰਦਾਰ ਬਣਿਆ।
ਹਾਂਜੀ। ਤੇ ਫਿਰ
ਤੇ ਫਿਰ ਇਹ ਫਿਰ ਛੱਡਣ ਦਾ ਕਾਰਨ ਕੀ ਰਿਹਾ? ਉੱਥੇ ਤੇ ਪ੍ਰਸ਼ਾਦਾ ਪਾਣੀ ਮਿਲਦਾ, ਰਹਿਣ ਨੂੰ ਛੱਤ ਮਿਲਦੀ ਆ, ਫਿਰ ਆਉਣ ਦਾ ਕਾਰਨ ਕੀ ਆ?
ਨਹੀਂ, ਸਭ ਕੁਝ ਸਭ ਕੁਝ ਸਭ ਕੁਝ ਮਿਲਦਾ ਹੀ, ਆਂਦਾ ਮੈਂ ਆਪਣੀ ਮਿਹਨਤ ਕਰਨੀ ਆ।
ਅੱਛਾ, ਕਿਰਤ ਕਰਦੇ ਆ।
ਇਹ ਤੱਪੜ ਤੋਂ, ਅਹ, ਸੀਂਦਾ ਸੀ, ਦਰਜੀ ਆ, ਉਦਾਂ ਦਰਜੀ ਆ, ਤੱਪੜ ਸੀਂਦਾ ਸੀ, ਪਰ ਮਤਲਬ ਕਿਰਾਏ ਤੇ ਦੁਕਾਨ ਲਈ, ਉਹ ਨਹੀਂ ਗੱਲ ਬਣੀ ਉੱਥੇ, ਫਿਰ ਹਾਰ ਗਈ ਦਾ ਚਵਾਰਾ ਧੱਕੇ ਖਾਣ ਡਿਆ।
ਅੱਛਾ, ਹਾਂ, ਹੂੰ ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਅਹ ਸਾਨੂੰ ਪਤਾ ਲੱਗਾ ਵੀ ਤੁਸੀਂ ਪੇਸ਼ੇ ਤੋਂ ਦਰਜੀ ਵੀ ਹੋ, ਵਧੀਆ ਕੱਪੜੇ ਜਿਹੜੇ ਸੀ ਲੈਂਦੇ ਹੋ ਤੁਸੀਂ?
ਨਹੀਂ, ਕੱਪੜੇ ਨਹੀਂ ਮੈਂ ਸੀ ਸਕਦਾ,
ਹਾਂ,
ਨਹੀਂ, ਤੱਪੜ ਤੱਪੜ ਸੀਂਦਾ।
ਤਾਂ ਤਰਪਾਲਾਂ ਮੈਂ ਜ਼ਰੂਰ ਬਣਾਉਂਦਾ ਰਿਹਾ। ਜਿੱਦਾਂ ਆਹ ਵੇਖੋ, ਆਹ ਮੈਂ ਤੁਹਾਨੂੰ ਸਬੂਤ ਦਿਖਾਉਣਾ, ਆਹ ਤੋੜਾ ਵਾ।
ਹਾਂਜੀ, ਹੂੰ
ਇਹ ਤੋੜੇ ਨੂੰ ਆਪਾਂ ਦੇੜ ਕੇ ਨਾ ਕੱਟ ਕੇ ਇਹਦੇ ਨਾਲ ਹੀ ਆਪਾਂ ਜਿੰਨੇ ਦੀ ਵੀਹਾਂ ਦੀ
ਹਾਂ,
ਠੀਕ ਆ ਗੋਪੀ।
ਅੱਛਾ ਜੀ,
ਆ ਵੀ ਪਿੰਡ ਆ ਵੀ ਕਿਸੇ ਵੇਲੇ ਤੇ
ਮੈਂ ਮਾਰ ਮਾਰਦਾ ਚੱਕਰ ਤੁਹਾਡੇ ਕੋਲ,
ਹਾਂਜੀ ਹਾਂਜੀ
ਕੋਨੇ ਪੈਂਟਾਂ ਕਮੀਜ਼ਾਂ ਵਾਹਵਾ ਕੱਢੀਆਂ ਤੈਨੂੰ ਦਵਾਂਗੇ।
ਜੋ ਹੁਕਮ ਜੀ।
ਹਾਂਜੀ ਹਾਂਜੀ ਗੋਪੀ।
ਹਾਂਜੀ, ਤੇ ਆ ਮੈਂ ਹਾਂਜੀ ਪਾਣੀ
ਬਿਲਕੁਲ ਜੀ, ਪਾਣੀ ਦੀ ਬੋਤਲ ਲੈਣ ਵਾਸਤੇ ਆਏ ਨੇ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ ਤੁਹਾਨੂੰ। ਗੋਪੀ ਵੱਲੋਂ ਜਿਹੜਾ ਕਿ ਵੀਹ ਵੀਹ ਰੁਪਏ ਦੀ ਬੋਤਲ ਵੇਚੀ ਜਾ ਰਹੀ ਹੈ ਟੋਲ ਪਲਾਜ਼ੇ ਤੇ। ਬੜੀ ਮਿਹਨਤ ਕਰ ਰਿਹਾ ਨੌਜਵਾਨ। ਅਸੀਂ ਇਸ ਮੌ- ਨੌਜਵਾਨ ਦੀ ਮਿਹਨਤ ਨੂੰ ਦਾਤ ਵੀ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਅ, ਪੈਸੇ ਜਿਹੜੇ ਸਵੇਰ ਦੇ ਉਹਨੇ ਕਿਹਾ ਵੀ ਡੇਢ ਦੋ ਸੌ ਮਸਾਂ ਵਟਿਆ ਗਿਆ। ਚਲੋ ਭਾਈ ਸਾਹਿਬ ਨੇ ਬੋਤਲ ਲਈ ਆ, ਅਸੀਂ ਧੰਨਵਾਦ ਕਰਦੇ ਹਾਂ ਭਾਈ ਸਾਹਿਬ ਦਾ। ਅ, ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਇੰਨੀ ਮਿਹਨਤ ਕਰ ਰਿਹਾ, ਹੈਂਡੀਕੈਪ ਹੈਗਾ ਵੀਰ, ਫਿਰ ਵੀ ਵੀ ਮਿਹਨਤ ਕਰ ਰਿਹਾ।
ਵਧੀਆ ਗੱਲ ਹੈਗੀ ਇਹਨਾਂ ਦੀ, ਆਪਾਂ ਮਿਹਨਤ ਕਰਕੇ ਕਮਾਉਂਦਾ।
ਹੂੰ ਹੂੰ
ਹਾਂ, ਆਹੀ ਕਹਿਣਾ ਚਾਹੋ, ਉੱਪਰ ਵਾਲਾ ਕਾਮਯਾਬ ਕੀਤਾ ਇਹਨੂੰ।
ਬਿਲਕੁਲ ਜੀ, ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਅ, ਗੋਪੀ ਜੀ, ਤੁਹਾਡੇ ਕੋਲ ਆਉਂਦੇ ਹਾਂ ਵਾਪਸ ਅਸੀਂ, ਤੇ ਮੈਨੂੰ ਇਸ ਵੀ ਅ, ਕਿਹੜਾ ਤੁਸੀਂ ਤੱਪੜ ਤਿਆਰ ਕਰਦੇ ਹੋ?
ਇਹ ਵੇਖੋ, ਆ ਤੋੜਾ ਦੇੜ ਕੇ ਨਾ ਇਹਨੂੰ ਸਰ ਜੀ ਆਪਾਂ ਇਧਰੋਂ ਕੱਟ ਲੈਣਾ ਵਾ, ਖੁੱਲ੍ਹਾ ਜਾਣਾ ਤੋੜਾ। ਇਹਦੇ ਨਾਲ ਹੀ ਮੁੜ ਕੇ ਵੀਹਾਂ ਤੋੜਿਆਂ ਦੀ ਵੀਹਾਂ ਤੋੜਿਆਂ ਦੀ ਤਰਪਾਲ ਬਣਾਉਣੀ ਆ, ਦਸਾਂ ਤੋੜਿਆਂ ਦੀ ਬਣਾਉਣੀ ਆ। ਤੇ ਉਹਨੇ ਦੀ ਵੀ ਜਿੰਨੇ ਦੀ ਆਪਾਂ ਤਰਪਾਲ ਬਣਾਉਣੀ, ਜਿੰਨਾ ਦੀ ਗਾਹਕ ਨੇ ਆਖਤਾ ਵਾ ਵੀ ਇੰਨੇ ਦੀ ਚੀਜ਼ ਮੈਨੂੰ ਚਾਹੀਦੀ ਆ, ਜਾਂ ਟਰਾਲੀ ਦੀ ਵਾੜ ਬਣਾਉਣੀ ਆ ਜਾਂ ਤੱਪੜ ਬਣਾਉਣਾ ਵਾ, ਛਾਂ ਛਾਂ ਤੋੜਿਆਂ ਦਾ, ਚੌਂ ਤੋੜਿਆਂ ਦਾ, ਉਹ ਉਹਨੇ ਤੋੜੇ ਜੋੜ ਕੇ ਨਾਲ ਬਣਾ ਦੇਣਾ ਵਾ।
ਤੇ ਮੈਨੂੰ ਇਸ ਗੋਪੀ, ਅਸੀਂ ਦੇਖਿਆ ਸੀ ਤੁਹਾਡੇ ਕੋਲ ਅੱਧਾ ਘੰਟਾ ਘੰਟਾ ਹੋ ਖੜੇ ਨੂੰ ਹੋ ਗਏ ਨੇ, ਲੋਕ ਗੱਡੀਆਂ ਬੜੀ ਤੇਜ਼ੀ ਲਿਆ ਰਹੇ ਨੇ ਟੋਲ ਪਲਾਜ਼ੇ, ਖਲੋ ਘੱਟ ਰਹੇ ਨੇ ਤੁਹਾਡੇ ਕੋਲ ਲੋਕ।
ਸਰ ਜੀ ਟ੍ਰੈਫਿਕ ਨਹੀਂ ਹੈਗੀ ਜੀ, ਟ੍ਰੈਫਿਕ ਨਹੀਂ ਹੈਗੀ। ਜਦੋਂ ਟ੍ਰੈਫਿਕ ਹੁੰਦੀ ਸੀ ਨਾ, ਤੁਸੀਂ ਇਹ ਹਿਸਾਬ ਲਓ ਵੀ ਉਹ ਵੱਡਾ ਮੇਹਬਾਨਪੁਰੇ ਦਾ ਉੱਥੋਂ ਤੱਕ ਜਾਮ ਲੱਗ ਜਾਂਦਾ ਸੀ। ਤੇ ਐਦਾਂ ਮੈਂ ਖਲੋਤਾ ਰਹਿਣਾ, ਕੋਈ ਇੱਧਰੋਂ ਗਏ ਕਿਸੇ ਨੇ ਬੋਤਲ ਫੜਨੀ ਸੀ, ਕਈ ਇੱਧਰ ਨੂੰ। ਹਾਂਜੀ, ਹੁਣ ਸਰ ਜੀ ਇੱਦਾਂ ਹੀ ਆ ਕੰਮ ਰੋਗ ਮਾਲਕ ਦੀ।
ਤੇ ਮੈਨੂੰ ਇਸ- ਮੈਨੂੰ ਇਸ ਵੀ ਅ, ਤੁਸੀਂ ਕਿਰਾਏ ਤੇ ਰਹਿੰਦੇ ਹੋ, ਕਿੰਨਾ ਕਿਰਾਇਆ ਦਿੰਦੇ ਹੋ? ਕਈ ਸੋਚਿਆ ਨਹੀਂ ਵੀ ਆਪਣਾ ਮਕਾਨ ਬਣਾਈਏ, ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰੀਏ ਆਪਣਾ?
ਸਰ ਜੀ ਜਿੰਨਾ ਜਿੱਡਾ ਵੱਡਾ ਮੇਰਾ ਸੁਪਨਾ ਨਾ, ਉਹ ਵਾਹਿਗੁਰੂ ਜੇ ਪਰਮਾਤਮਾ ਕਿਰਪਾ ਕਰੂ ਗੁਰੂ ਰਾਮਦਾਸ, ਫੇਰ ਪੂਰਾ ਹੋਣਾ ਵਾ।
ਹੂੰ ਹੂੰ ਕੀ ਸੁਪਨਾ ਵਾ?
ਕੀ ਸੁਪਨਾ ਮੇਰਾ ਇਹੀ ਆ, ਮੈਂ ਆਪਣਾ ਘਰ ਬਣਾਉਣਾ, ਭਾਵੇਂ ਦੋ ਮਰਲੇ ਹੋਵੇ ਤੇ ਭਾਵੇਂ ਕੱਚਾ ਕਮਰਾ ਪਾ ਲਾ ਨਾ, ਮੈਨੂੰ ਉਹਨੇ ਨਾਲ ਬੜੀ ਸ਼ਾਂਤੀ ਹੋਊ ਵੀ ਮੈਂ ਆਪਣੇ ਗੁਰੂ ਰਾਮਦਾਸ ਨੇ ਮੈਨੂੰ ਮਹਿਲ ਦੇ ਦਿੱਤਾ।
ਹੂੰ
ਠੀਕ ਜੇ, ਮੈਂ ਭਾਵੇਂ ਕੱਚਾ ਹੀ ਕਮਰਾ ਬਣਾਵਾਂ, ਭਾਵੇਂ ਕੱਖਾਂ ਦੀ ਕੁੱਲੀ ਬਣਾ ਲਾਂ, ਸਿਰਫ ਮੈਨੂੰ ਆਪਣਾ ਹੋਊਗਾ ਨਾ ਤੇ ਮੈਨੂੰ ਕੋਈ ਕੱਢ ਨਹੀਂ ਸਕਦਾ।
ਪਰ ਗੋਪੀ, ਅਸੀਂ ਦੇਖਿਆ ਜ਼ਿਆਦਾਤਰ, ਅਸੀਂ ਦੇਖਿਆ ਜਿਹੜੇ ਲੋਕ ਹੈਂਡੀਕੈਪ ਹੁੰਦੇ ਨੇ, ਜਿਨ੍ਹਾਂ ਨੂੰ ਪੋਲੀਓ ਹੋ ਜਾਂਦਾ ਵਾ, ਅਸੀਂ ਦੇਖਿਆ ਜ਼ਿਆਦਾਤਰ ਮਿਹਨਤ ਘੱਟ ਲੋਕ ਕਰਦੇ ਨੇ, ਉਹ ਕਿਤੇ ਭੀਖ ਮੰਗਦੇ ਜ਼ਿਆਦਾ ਦਿਖਾਈ ਦਿੰਦੇ ਨੇ ਕਈ ਵਾਰੀ।
ਕਈ ਸਰ ਜੀ ਇਹੋ ਜਿਹੇ ਵੀਰ ਵੀ ਹੈਗੇ ਆ, ਮੈਂ ਕਿਸੇ ਦੀ ਬਗਤੋਈ ਨਹੀਂ ਕਰਦਾ, ਨਾ ਮੈਂ ਬਦਨਾਮੀ ਕਰਦਾ। ਸਾਰੇ ਵੀਰ ਇੱਕੋ ਜਿਹੇ ਨਹੀਂ ਸਰ ਜੀ ਹੁੰਦੇ, ਦਰਜੀ ਵੀ ਆ। ਇੱਥੇ ਮਿਹਰਬਾਨਪੁਰੀ ਆ ਜਿਹੜੇ ਤੇ ਨਿੱਜਰਪੁਰੇ ਵੀਰ, ਨਿੱਜਰਪੁਰੇ ਪਿੰਡ ਦਾ ਵੀਰ ਆ ਬਿੱਲਾ, ਉਹਦਾ ਨਾਂ ਵੀਰ ਦਾ ਬਲਵਿੰਦਰ ਆ। ਉਹ ਆਪਣੇ ਮਿਹਨਤ ਕਰਦਾ, ਉਹ ਵੀ ਆਪਣੇ ਦਰਜੀ ਦਾ ਕੰਮ ਕਰਦਾ ਵਾ। ਤਲਵੰਡੀ ਪਿੰਡ ਤਲਵੰਡੀ ਆ ਜਿਹੜਾ ਬਾਬਾ ਜੀ ਹੁਣ ਆਏ ਆਪਣੇ ਕੋਲ, ਇਹਨਾਂ ਦੇ ਪਿੰਡ ਦਾ ਬੰਦਾ ਇੱਕ ਸਾਬੀ, ਉਹ ਵੀ ਆਪਣੀ ਮਿਹਨਤ ਕਰਦਾ, ਉਹ ਵੀ ਟੇਲਰ ਆ। ਕਈ ਵੀਰ ਹੈਗੇ ਆ ਜਿਹੜੇ ਟੇਲਰ ਹੀ ਆ, ਦਰਜੀ ਦਾ ਕੰਮ ਕਰਦੇ ਆ।
ਤੇ ਮੈਂ ਕਿਸੇ ਦੀ ਬਗਤੋਈ ਨਹੀਂ ਕਰਦਾ ਵੀ ਚਲੋ ਕਿਸੇ ਦੀ ਆਪੋ ਆਪਣੀ ਮਜਬੂਰੀ ਆ, ਕੋਈ ਕਿਸ ਤਰ੍ਹਾਂ ਕੰਮ ਕਰਦਾ, ਕੋਈ ਕਿਸ ਤਰ੍ਹਾਂ ਕਰਦਾ। ਮੈਂ ਤਾਂ ਨਾ ਵੀ ਨਹੀਂ, ਚਲੋ ਇਹ ਕੰਮ ਚੰਗਾ ਨਹੀਂ, ਆਪਣਾ ਕੋਈ ਵੀ ਮਾੜਾ ਮੋਟਾ ਕੰਮ ਕਰ ਲਵੇ ਬੰਦਾ, ਇੰਨੇ ਨਾਲ ਬੜਾ ਖੁਸ਼ ਹੁੰਦਾ ਵਾ।
ਵੈਸੇ ਦੇਖਿਆ ਗੋਪੀ ਜੀ, ਖਾਸ ਕਰਕੇ ਤੁਹਾਡੀ ਜਿਹੜੀ ਆ ਪਿੱਛੇ ਡਿੱਕੀ ਦੇ ਤੁਸੀਂ ਬੋਤਲ ਰੱਖੀਆਂ ਵਾ, ਇਹਦੇ ਵਿੱਚ ਬੈਟਰੀ ਹੁੰਦੀ ਹੈ, ਖਾਸ ਕਰਕੇ ਇਹਦੇ ਵਿੱਚ ਬੈਟਰੀ ਹੈ ਨਹੀਂ, ਤੁਸੀਂ ਫਿਰ ਕਿਸ ਤਰ੍ਹਾਂ ਚੱਲਦੇ ਹੋ? ਪੈਂਡਲ ਮਾਰ ਕੇ ਜਾਣਾ ਪੈਂਦਾ ਤੁਹਾਨੂੰ, ਕਿੰਨੀ ਕੁ ਮੁਸ਼ਕਲ ਆਉਂਦੀ ਹੈ? ਤੁਹਾਡਾ ਜਿਹੜਾ ਪਿੰਡ ਆ ਜੰਡਿਆਲਾ ਗੁਰੂ ਦੀ ਗੱਲ ਕਰੀਏ, ਇੱਥੋਂ ਕਿੰਨਾ ਕੁ ਦੂਰ ਪੈ ਜਾਂਦਾ?
ਸਰ ਜੀ ਬੈਟਰੀਆਂ ਮੇਰੇ ਕੋਲ ਨਾ ਬੈਟਰੀ ਖਰਾਬ ਹੋਈ ਪਈ ਆ, ਉਹਦੀਆਂ ਬੈਟਰੀਆਂ ਨਹੀਂ ਮਿਲਣ ਡੀਆਂ, ਬਾਰਾਂ ਵੋਲਟ ਦੀਆਂ ਬੈਟਰੀਆਂ ਤੇਜ਼ਾਬ ਤੋਂ ਬਗੈਰ। ਤੇ ਮੈਂ ਫਿਰ ਆਹ ਹੱਥ ਵਾਲਾ ਸਾਈਕਲ, ਕਿਉਂਕਿ ਮੇਰੇ ਕੋਲ ਮੈਂ ਸਰ ਜੀ ਵਿਹਲਾ ਰਹਿ ਨਹੀਂ ਸਕਦਾ, ਨਾ ਮੇਰਾ ਵਿਹਲੇ ਦਾ ਟਾਈਮ ਪਾਸ ਹੁੰਦਾ ਵਾ। ਮੈਂ ਹੁਣ ਵੇਖੋ ਕਮਰੇ ਦਾ ਕਿਰਾਇਆ ਵੀ ਦੇਣਾ ਵਾ ਤੇ ਕਿਰਾਇਆ ਹੈਗਾ ਪੰਦਰਾਂ ਕੁ ਸੌ ਰੁਪਈਆ, ਤੇ ਜੇ ਮੈਂ ਸਰ ਜੀ ਘਰ ਰਹੂੰਗਾ ਨਾ ਤੇ ਫਿਰ ਮੇਰਾ ਕਿਰਾਇਆ ਨਹੀਂ ਦੇ ਸਕਦਾ ਮੈਂ, ਹੁਣ ਅਗਲੇ ਜਵਾਬ ਦੇ ਦੇਣਗੇ ਕਮਰੇ ਤੋਂ, ਫਿਰ ਮੈਂ ਕਿੱਥੇ ਜਾਣਾ ਵਾ।
ਕਿੰਨਾ ਕਿਰਾਇਆ ਜੀ?
ਇਸ ਕਾਰਨ ਵਾਸਤੇ ਭਾਵੇਂ ਮੈਂ ਇਹ ਸੋਚਦਾ ਵਾਂ ਵੀ ਚਲੋ ਸੌ ਦੋ ਸੌ ਜੋ ਵੀ ਆਊਗਾ ਉਹ ਆਪੇ ਪੈਸੇ ਦੇ ਨਾਲ ਪੈਸਾ ਜੁੜੂਗਾ ਤੇ ਚਲੋ ਆਪਣਾ ਕਿਰਾਇਆ ਮੈਂ ਟਾਈਮ 'ਤੇ ਦੇਊਂਗਾ। ਮੈਂ ਕਿਰਾਏ ਤੋਂ ਕਿਸੇ ਨੂੰ ਖਰਾਬ ਨਹੀਂ ਕਰ ਉਹਨਾਂ ਨੂੰ ਕੀਤਾ, ਟਾਈਮ ਦੀ ਟਾਈਮ ਮੈਂ ਉਹਨਾਂ ਨੂੰ ਕਿਰਾਇਆ ਦਿੰਦਾ ਵਾਂ। ਦੋ ਮਹੀਨੇ ਹੋ ਗਏ ਮੈਨੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਤੁਸੀਂ ਦੇਖਿਆ ਗੋਪੀ ਦੇ ਨਾਲ, ਜਿਹੜਾ ਕਿ ਅੰਮ੍ਰਿਤਸਰ ਦੇ ਜੰਡਿਆਲਾ ਟੋਲ ਪਲਾਜ਼ੇ ਤੇ ਮਿਹਨਤ ਕਰ ਰਿਹਾ, ਪਾਣੀ ਦੀਆਂ ਬੋਤਲਾਂ ਵੇਚ ਰਿਹਾ। ਤੁਸੀਂ ਦੇਖ ਲਓ ਹਾਲਾਤ ਕੀ ਨੇ। ਪੋਲੀਓ ਹੋਇਆ ਇਸ ਨੌਜਵਾਨ ਨੂੰ, ਬਚਪਨ 'ਚ ਪਿਤਾ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਨਾਨਕੇ ਜਿਹੜੇ ਨੇ ਗੋਪੀ ਨੂੰ ਲੈ ਕੇ ਘਰ ਚਲੇ ਜਾਂਦੇ ਨੇ ਅਤੇ ਨਾਨਾ ਨਾਨੀ ਪਾਲਦੇ ਨੇ। ਉਸ ਤੋਂ ਬਾਅਦ ਜਿਵੇਂ ਦੱਸਿਆ ਗੋਪੀ ਨੇ ਵੀ ਨਾਨਾ ਨਾਨੀ ਦੀ ਮੌਤ ਹੋ ਜਾਂਦੀ ਆ, ਗੋਪੀ ਹੁਣ ਇਕੱਲਾ ਰਹਿੰਦਾ ਵਾ। ਤੁਸੀਂ ਹਾਲਾਤ ਦੇਖ ਲਓ ਕਿਸ ਤਰ੍ਹਾਂ ਦੇ ਨੇ, ਕਿਰਾਏ ਦੇ ਮਕਾਨ ਤੇ ਰਹਿੰਦਾ ਵਾ, ਛੱਤ ਵੀ ਆਪਣੀ ਹੈ ਨਹੀਂ ਆ, ਪੰਦਰਾਂ ਸੌ ਕਿਰਾਇਆ ਦੇ ਰਿਹਾ ਵਾ, ਪਰ ਮਿਹਨਤ ਕਿੰਨੋਂ ਕਰ ਰਿਹਾ ਨੌਜਵਾਨ ਅਤੇ ਦੂਸਰਿਆਂ ਵਾਸਤੇ ਸਿੱਖਿਆ ਬਣ ਰਿਹਾ ਕਰ ਰਿਹਾ ਵੀ ਕਦੇ ਵੀ ਭੀਖ ਮੰਗ ਕੇ ਨਹੀਂ ਗੁਜ਼ਾਰਾ ਕਰਨਾ ਚਾਹੀਦਾ, ਕਿਸੇ ਗੱਲ ਹੱਥ ਨਹੀਂ ਅੱਡਣੇ ਚਾਹੀਦੇ, ਖਾਸ ਕਰਕੇ ਗੁਰੂ ਦੇ ਸਿੰਘ ਨੂੰ ਜਿਹੜਾ ਵਾ ਦਸਾਂ ਨੌਹਾਂ ਵਾਲੀ ਕਿਰਤ ਕਰਨੀ ਚਾਹੀਦੀ ਆ। ਤੁਸੀਂ ਦੇਖ ਸਕਦੇ ਹੋ ਇਸ ਨੌਜਵਾਨ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਹੌਸਲਾ ਜਿਹੜਾ ਇਸ ਨੌਜਵਾਨ ਨੂੰ ਮਿਲ ਸਕੇ ਤੇ ਜਿੰਨੀ ਕੁ ਤਿਲ ਫੁੱਲ ਸੇਵਾ ਜਾਂ ਮਦਦ ਕਰਨੀ ਸਕਦੇ ਆ ਤੇ ਅੱਗੇ ਆ ਕੇ ਮਦਦ ਜ਼ਰੂਰ ਕਰਿਓ। ਹਾਂਜੀ,
ਮੈਂ ਇਹੀ ਗੁਰਸਿੱਖ ਬੰਦਾ ਹੈ, ਕੋਈ ਵੀ ਹੈ ਸਰਦਾਰ ਗੁਰੂ ਰਾਮਦਾਸ ਦੇ ਬੱਚੇ ਆ, ਮੈਂ ਉਹਨਾਂ ਗਾੜੀ ਇਹੀ ਅਰਦਾਸ ਕਰਦਾ ਵਾਂ ਕਿ ਚਲੋ ਜੇ ਜ਼ਿਆਦਾ ਨਹੀਂ ਹੈ ਤਾਂ ਮੈਨੂੰ ਭਾਵੇਂ ਬੈਟਰੀ ਵਾਲਾ ਰਿਕਸ਼ਾ ਲੈ ਕੇ ਦਿੱਤਾ ਜਾਵੇ, ਸਵਾਰੀ ਵਾਲਾ। ਮੈਂ ਆਪਣੀ ਮਿਹਨਤ ਕਰਨਾ, ਮੈਂ ਆਪਣਾ ਮੇਰਾ ਜਿਹੜਾ ਸੁਪਨਾ ਮੈਂ ਆਪਣਾ ਘਰ ਬੂਹਾ ਬਣਾਉਣ ਦਾ, ਮੈਂ ਉਹ ਜ਼ਰੂਰ ਬਣਾਉਣਾ ਵਾ, ਭਾਵੇਂ ਮੈਂ ਦੋ ਸਾਲ, ਤਿੰਨ ਸਾਲ, ਚਾਰ ਸਾਲ ਤੱਕ ਬਣਾਵਾਂ। ਕਰਨਾ ਇਹ ਮੈਂ ਆਪਣੇ ਮੇਰੇ ਮਨ ਦੀ ਇੱਛਾ ਵਾ ਨਾ ਜੋ ਇਹ ਮੈਂ ਕਰਨੀ ਹੈਗੀ ਆ। ਜਦੋਂ ਮੈਂ ਇਕੱਲਾ ਕਿਸੇ ਵੇਲੇ ਰਾਤ ਮੈਂ ਸੋ ਇੱਦਾਂ ਸੋਚਦਾ ਵਾਂ, ਗੁਰਬਾਣੀ ਗੁਰਬਾਣੀ ਸੁਣਦਾ ਵਾਂ ਤੇ ਕਿਸੇ ਵੇਲੇ ਮੇਰੀ ਅੱਖਾਂ 'ਚੋਂ ਪਾਣੀ ਆ ਜਾਂਦਾ ਵਾ ਵੀ ਸਹੀ ਗੱਲ ਹੈ, ਆਪਣਾ ਘਰ ਆਪਣਾ ਹੁੰਦਾ ਭਾਵੇਂ ਕੱਚਾ ਹੀ ਹੋਵੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ।
ਤੁਸੀਂ ਦੇਖਿਆ ਜਿਵੇਂ ਗੋਪੀ ਨੇ ਕਿਹਾ ਵੀ ਉਸ ਨੂੰ ਹੈ ਹੈਂਡੀਕੈਪ ਹੈਗਾ, ਪਰ ਫਿਰ ਵੀ ਜਿਹੜਾ ਵਾ ਉਸ ਨੂੰ ਬੈਟਰੀ ਵਾਲਾ ਇੱਕ ਰਿਕਸ਼ਾ ਮਿਲ ਜੇ ਤੇ ਹੋਰ ਮਿਹਨਤ ਕਰਕੇ ਆਪਣੇ ਘਰ ਦਾ ਜਿਹੜਾ ਸੁਪਨਾ ਵਾ ਘਰ ਬਣਾਉਣ ਦਾ ਸੁਪਨਾ ਜ਼ਰੂਰ ਪੂਰਾ ਹੋ ਸਕੇ ਕਰ ਸਕਦਾ ਵਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਗੋਪੀ ਨੂੰ ਜਿਹੜਾ ਹੌਸਲਾ ਮਿਲ ਸਕੇ ਅਤੇ ਹਿੰਮਤ ਮਿਲ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।